ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗਦਾ ਹੋਵੇ ਤਾਂ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਆਓ ਜੀ, ਕੱਲ੍ਹ ਵਾਲੀ ਕਹਾਣੀ ਦਾ ਪਾਰਟ ਟੂ ਜਾਣਦੇ ਹਾਂ ਕਿ ਬੱਚੇ ਦੀ ਅਸਲੀ ਮਾਂ ਕੌਣ ਹੈ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਕੱਲ੍ਹ ਵਾਲੀ ਕਹਾਣੀ ਦਾ ਪਾਰਟ ਟੂ। ਫਿਰ ਉਸ ਤੋਂ ਬਾਅਦ ਜਦੋਂ ਇਹ ਮਾਮਲਾ ਪੰਚਾਇਤ ਦੇ ਵਿੱਚ ਗਿਆ ਤਾਂ ਇਸ ਤਰ੍ਹਾਂ ਇੱਕ ਦੂਸਰੇ ਤੇ ਇਲਜ਼ਾਮ ਲਗਾਉਣ ਤੋਂ ਚੰਗਾ ਹੈ ਕਿ ਹੁਣ ਇਸ ਦਾ ਫੈਸਲਾ ਰਾਜ ਦਰਬਾਰ ਵਿੱਚ ਹੀ ਹੋਵੇਗਾ। ਇਸ ਤਰ੍ਹਾਂ ਪੰਚਾਇਤ ਖਤਮ ਹੋ ਗਈ। ਦੋਨੋਂ ਔਰਤਾਂ ਇੱਕ ਦੂਜੇ ਨੂੰ ਕੋਸਦੀਆਂ ਹੋਈਆਂ ਆਪਣੇ ਆਪਣੇ ਘਰਾਂ ਨੂੰ ਚਲੀਆਂ ਗਈਆਂ। ਦੂਜੇ ਦਿਨ ਮੁਖੀਆ ਨੇ ਮਾਮਲਾ ਰਾਜ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਹੁਣ ਤੱਕ ਆਸ ਦੇ ਆਸ-ਪਾਸ ਦੇ ਪਿੰਡਾਂ ਤੇ ਰਾਜ ਮਹਿਲ ਦੇ ਦੂਜੇ ਹਿੱਸਿਆਂ 'ਚ ਵੀ ਇਹ ਅਜੀਬ ਗੱਲ ਫੈਲ ਚੁੱਕੀ ਸੀ। ਇਸ ਲਈ ਰਾਜ ਦਰਬਾਰ ਖਚਾ-ਖਚ ਭਰ ਗਿਆ ਸੀ। ਸਾਰੇ ਜਾਣਨਾ ਚਾਹੁੰਦੇ ਸੀ ਕਿ ਮਹਾਰਾਜ ਇਸ ਅਜੀਬ ਮੁਕੱਦਮੇ ਦਾ ਕੀ ਫੈਸਲਾ ਸੁਣਾਉਣਗੇ। ਮਹਾਰਾਜ ਵੀ ਇਹ ਜਾਣ ਕੇ ਹੈਰਾਨ ਰਹਿ ਗਏ ਸਨ ਕਿ ਬੱਚਾ ਇੱਕ ਹੈ ਤੇ ਉਸ ਦੀਆਂ ਦਾਅਵੇਦਾਰ ਮਾਵਾਂ ਦੋ ਨੇ। ਇਸ ਦਾ ਗੱਲ ਦਾ ਕੋਈ ਪਰਵਾਹ ਗਵਾਹ ਨਹੀਂ ਸੀ ਕਿ ਅਸਲ ਵਿੱਚ ਬੱਚਾ ਕਿਸ ਦਾ ਹੈ। ਪੂਰੀ ਗੱਲ ਸੁਣਨ ਤੋਂ ਬਾਅਦ ਮਹਾਰਾਜ ਗਹਿਰੀ ਸੋਚ ਵਿੱਚ ਡੁੱਬ ਗਏ। ਉਹਨਾਂ ਨੂੰ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਫੈਸਲਾ ਕਿਸ ਦੇ ਪੱਖ ਵਿੱਚ ਕਰਨ। ਇਹ ਮਾਮਲਾ ਬਹੁਤ ਗੰਭੀਰ ਹੈ ਮੰਤਰੀ ਜੀ। ਹਾਂ ਮਹਾਰਾਜ, ਇਹ ਕੋਈ ਆਮ ਮਸਲਾ ਨਹੀਂ ਹੈ। ਮੁਸੀਬਤ ਇਹ ਹੈ ਕਿ ਬੱਚਾ ਬੋਲ ਨਹੀਂ ਸਕਦਾ ਅਤੇ ਦੋਨਾਂ ਵਿੱਚ ਕੋਈ ਇੱਕ ਗੱਲ ਦਾ ਗਲਤ ਫਾਇਦਾ ਉਠਾਉਣਾ ਚਾਹੁੰਦੀ ਹੈ। ਮਹਾਰਾਜ, ਜੇਕਰ ਤੁਸੀਂ ਮੇਰੀ ਮੰਨੋ ਤਾਂ ਇਸ ਦਾ ਫੈਸਲਾ ਸਵਾਮੀ ਔਸ਼ਧਾਨੰਦ ਜੀ ਤੋਂ ਕਰਵਾਓ। ਉਹ ਬਹੁਤ ਹੀ ਦੂਰਦਰਸ਼ੀ ਅਤੇ ਈਸ਼ਵਰ ਦੇ ਸੱਚੇ ਭਗਤ ਨੇ। ਝੂਠ ਤਾਂ ਉਹਨਾਂ ਦੇ ਸਾਹਮਣੇ ਇੱਕ ਪਲ ਨਹੀਂ ਟਿਕ ਸਕੇਗਾ। ਹਾਂ ਮੰਤਰੀ ਜੀ, ਇਹ ਤੁਸੀਂ ਠੀਕ ਕਹਿ ਰਹੇ ਹੋ। ਇਸ ਘਟਨਾ ਦਾ ਕੋਈ ਗਵਾਹ ਨਾ ਹੋਵੇ, ਉਸ ਦਾ ਗਵਾਹ ਪਰਮਾਤਮਾ ਹੁੰਦਾ ਏ ਅਤੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਗਵਾਹੀ ਦੇਣ ਆਪ ਪਹੁੰਚਦਾ ਏ। ਉਦੋਂ ਉਹ ਕਦੋਂ ਤੋਂ ਕਿਵੇਂ ਆਉਂਦਾ ਏ, ਇਹ ਇੱਕ ਗਿਆਨੀ ਹੀ ਦੇਖ ਸਕਦਾ ਏ ਅਤੇ ਔਸ਼ਨਾਨੰਦ ਜੀ ਸੱਚੇ ਗਿਆਨੀ ਨੇ। ਇਸ ਲਈ ਸਾਡਾ ਹੁਕਮ ਹੈ ਕਿ ਕੱਲ੍ਹ ਇਹ ਮਸਲਾ ਸਵਾਮੀ ਜੀ ਦੇ ਸਾਹਮਣੇ ਪੇਸ਼ ਕੀਤਾ ਜਾਵੇ। ਅਤੇ ਇਸ ਤਰ੍ਹਾਂ ਦੂਜੇ ਦਿਨ ਮਹਾਰਾਜ ਅਤੇ ਸਾਰੇ ਮੰਤਰੀ ਆਦਿ ਉਸ ਬੱਚੇ ਨੂੰ ਲੈ ਕੇ, ਦੋਨਾਂ ਔਰਤਾਂ ਨੂੰ ਲੈ ਕੇ ਸਵਾਮੀ ਔਸ਼ਨਾਨੰਦ ਜੀ ਦੇ ਆਸ਼ਰਮ ਵੱਲ ਚੱਲ ਪਏ। ਪਿੱਛੇ ਪਿੱਛੇ ਵਿਸ਼ਾਲ ਜਨ ਸਮੂਹ ਸੀ ਤੇ ਜੋ ਇਸ ਅਜੀਬ ਫੈਸਲੇ ਨੂੰ ਸੁਣਨਾ ਚਾਹੁੰਦਾ ਸੀ। ਕੁਝ ਹੀ ਦੇਰ ਬਾਅਦ ਸਵਾਮੀ ਔਸ਼ਨਾਨੰਦ ਜੀ ਦੇ ਸਾਹਮਣੇ ਉਸ ਮਸਲੇ ਨੂੰ ਰੱਖ ਕੇ ਮਹਾਰਾਜ ਨੇ ਕਿਹਾ, ਸਵਾਮੀ ਜੀ, ਹੁਣ ਤਾਂ ਨਿਆਂ ਤੁਹਾਡੇ ਹੀ ਹੱਥਾਂ ਵਿੱਚ ਹੈ। ਤੁਸੀਂ ਇਸ ਵਿਵਾਦ ਦਾ ਅਜਿਹਾ ਫੈਸਲਾ ਕਰੋ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇ। ਸਵਾਮੀ ਔਸ਼ਨਾਨੰਦ ਜੀ ਬੜੇ ਪਿਆਰ ਨਾਲ ਉਸ ਬੱਚੇ ਨੂੰ ਆਪਣੀ ਗੋਦ ਵਿੱਚ ਬਿਠਾਇਆ ਅਤੇ ਬੜੇ ਧਿਆਨ ਨਾਲ ਉਸ ਬੱਚੇ ਦਾ ਚਿਹਰਾ ਦੇਖਿਆ। ਨੰਨਾ ਮੁੰਨਾ ਬੱਚਾ ਉਹਨਾਂ ਦੀ ਗੋਦ ਵਿੱਚ ਕਿਲਕਾਰੀਆਂ ਮਾਰ ਰਿਹਾ ਸੀ। ਬੱਚੇ ਦਾ ਚਿਹਰਾ ਦੇਖਣ ਤੋਂ ਬਾਅਦ ਸਵਾਮੀ ਜੀ ਨੇ ਦੋਨਾਂ ਔਰਤਾਂ ਵੱਲ ਦੇਖਿਆ। ਦੋਨੋਂ ਹੀ ਲੁੱਟੀਆਂ ਲੁੱਟੀਆਂ ਅਤੇ ਗਮਹੀਨ ਜਿਹੀਆਂ ਉਹਨਾਂ ਦੇ ਸਾਹਮਣੇ ਖੜੀਆਂ ਸਨ। ਹੂੰ ਰਾਜਨ। ਜੀ ਸਵਾਮੀ ਜੀ, ਅਸੀਂ ਸਮਝ ਗਏ ਕਿ ਇਹ ਬੱਚਾ ਕਿਸ ਦਾ ਹੈ। ਕਿਸ ਦਾ ਹੈ ਮਹਾਰਾਜ? ਉਸ ਦਾ ਨਾਂ ਅਸੀਂ ਆਪਣੇ ਮੂੰਹ ਤੋਂ ਨਹੀਂ ਦੱਸਾਂਗੇ। ਇਸ ਦਾ ਫੈਸਲਾ ਹੁਣ ਇਹ ਦੋਨੋਂ ਔਰਤਾਂ ਆਪਣੇ ਆਪ ਕਰ ਲੈਣਗੀਆਂ। ਬੋਲੋ ਦੇਵੀਓ, ਸੱਚ ਦੱਸੋ ਕਿ ਇਹ ਬੱਚਾ ਕਿਸ ਦਾ ਹੈ?
ਇਹ ਬੱਚਾ ਮੇਰਾ ਹੈ ਸਵਾਮੀ ਜੀ, ਭੋਲੀ ਰੋਂਦੀ ਹੋਈ ਬੋਲੀ। ਮੈਂ ਹੀ ਇਸ ਅਭਾਗੇ ਬੱਚੇ ਦੀ ਮਾਂ ਹਾਂ। ਚੁੱਪ ਕਰ ਦੁਸ਼ਟ, ਖ਼ਬਰਦਾਰ ਜੋ ਮੇਰੇ ਬੱਚੇ ਨੂੰ ਅਭਾਗਾ ਕਿਹਾ। ਕਰਮਜਲੀਏ, ਅਭਾਗੀ ਤਾਂ ਤੂੰ ਐ ਜੋ ਅੱਜ ਤੱਕ ਇੱਕ ਬੱਚਾ ਵੀ ਨਾ ਜੰਮ ਸਕੀ ਅਤੇ ਮੇਰੇ ਲਾਲ ਤੇ ਨਜ਼ਰਾਂ ਗੱਡੀ ਬੈਠੀ ਐ, ਚੀਕ ਕੇ ਚੰਚਲਾ ਨੇ ਕਿਹਾ। ਉਹਨਾਂ ਨੂੰ ਇਸ ਤਰ੍ਹਾਂ ਲੜਦੇ ਦੇਖ ਕੇ ਸਵਾਮੀ ਜੀ ਨੂੰ ਸਮਝਦੇ ਦੇਰ ਨਹੀਂ ਲੱਗੀ ਕਿ ਜੇਕਰ ਉਹਨਾਂ ਨੂੰ ਸ਼ਾਂਤ ਨਾ ਕੀਤਾ ਗਿਆ ਤਾਂ ਜ਼ਰੂਰ ਇਹ ਹੱਥੋਂ ਪਾਈ ਤੇ ਉਤਰ ਆਉਣਗੀਆਂ। ਸ਼ਾਂਤ ਦੇਵੀ, ਸ਼ਾਂਤ, ਸਵਾਮੀ ਜੀ ਨੇ ਦੋਨਾਂ ਨੂੰ ਸ਼ਾਂਤ ਕੀਤਾ। ਫਿਰ ਕਿਸੇ ਸੋਚ ਵਿੱਚ ਡੁੱਬ ਗਏ ਤੇ ਸਾਰੇ ਲੋਕ ਸ਼ਾਂਤ ਬੈਠੇ ਸਨ, ਉਹਨਾਂ ਵੱਲ ਦੇਖ ਰਹੇ ਸਨ। ਮਹਾਰਾਜ ਦੀਆਂ ਨਜ਼ਰਾਂ ਵੀ ਸਵਾਮੀ ਜੀ ਤੇ ਟਿਕੀਆਂ ਹੋਈਆਂ ਸਨ। ਇੱਕਦਮ ਸਵਾਮੀ ਜੀ ਨੇ ਪੁੱਛਿਆ, ਦੇਵੀਓ, ਕੀ ਤੁਹਾਨੂੰ ਸਾਡਾ ਫੈਸਲਾ ਸਵੀਕਾਰ ਹੋਵੇਗਾ? ਹਾਂ ਮਹਾਰਾਜ, ਚੰਚਲਾ ਜਲਦੀ ਨਾਲ ਬੋਲੀ। ਤੁਹਾਡਾ ਫੈਸਲਾ ਅਸਵੀਕਾਰ ਕਰਨ ਦਾ ਸਵਾਲ ਹੀ ਨਹੀਂ ਉੱਠਦਾ। ਤੁਸੀਂ ਤਾਂ ਅੰਤਰਜਾਮੀ ਹੋ, ਜੋ ਵੀ ਕਰੋਗੇ ਸੋਚ ਸਮਝ ਕੇ ਹੀ ਕਰੋਗੇ ਤੇ ਸੱਚਾ ਨਿਰਣਾ ਕਰੋਗੇ। ਸਵਾਮੀ ਜੀ ਨੇ ਭੋਲੀ ਵੱਲ ਦੇਖਿਆ। ਮੈਨੂੰ ਵੀ ਤੁਹਾਡਾ ਨਿਰਣਾ ਮਨਜ਼ੂਰ ਹੋਵੇਗਾ ਮਹਾਰਾਜ, ਮੈਨੂੰ ਵਿਸ਼ਵਾਸ ਹੈ ਕਿ ਜਿੱਤ ਸੱਚ ਦੀ ਹੀ ਹੋਵੇਗੀ। ਠੀਕ ਹੈ। ਸਵਾਮੀ ਜੀ ਆਪਣੀ ਥਾਂ ਤੋਂ ਉੱਠੇ ਤੇ ਆਪਣੇ ਆਸਣ ਤੇ ਕੁਝ ਦੂਰੀ ਤੇ ਧਰਤੀ ਤੇ ਇੱਕ ਦਾਇਰਾ ਖਿੱਚ ਦਿੱਤਾ। ਫਿਰ ਬੋਲੇ, ਮੈਂ ਬੱਚੇ ਨੂੰ ਇਸ ਘੇਰੇ ਵਿੱਚ ਰੱਖਦਾ ਹਾਂ, ਤਿੰਨ ਤੱਕ ਗਿਣਤੀ ਗਿਣਦਾ ਹਾਂ। ਜਦੋਂ ਤਦ ਜੋ ਵੀ ਇਸ ਬੱਚੇ ਨੂੰ ਪਹਿਲੇ ਚੁੱਕ ਲਵੇਗੀ, ਬੱਚਾ ਉਸ ਦਾ ਹੋਵੇਗਾ। ਸਾਨੂੰ ਮਨਜ਼ੂਰ ਹੈ ਮਹਾਰਾਜ। ਸਵਾਮੀ ਜੀ ਨੇ ਉਵੇਂ ਹੀ ਕੀਤਾ, ਬੱਚੇ ਨੂੰ ਉਸ ਘੇਰੇ ਵਿੱਚ ਲਟਾ ਦਿੱਤਾ। ਇੱਕ ਸਵਾਮੀ ਜੀ ਨੇ ਗਿਣਤੀ ਸ਼ੁਰੂ ਕੀਤੀ। ਦੋਨੋਂ ਔਰਤਾਂ ਨੇ ਬੱਚੇ ਝਪਟਣੇ ਸ਼ੁਰੂ ਝਪਟਣ ਦੀ ਤਿਆਰੀ ਕਰ ਲਈ। ਤਿੰਨ। ਜਿਵੇਂ ਹੀ ਸਵਾਮੀ ਜੀ ਦੇ ਮੂੰਹ ਚੋਂ ਤਿੰਨ ਨਿਕਲਿਆ, ਉਸੇ ਸਮੇਂ ਦੋਨੋਂ ਔਰਤਾਂ ਬੱਚੇ ਤੇ ਟੁੱਟ ਪਈਆਂ। ਭੋਲੀ ਦੇ ਹੱਥ ਵਿੱਚ ਬੱਚੇ ਦੇ ਪੈਰ ਆ ਗਏ ਤੇ ਚੰਚਲਾ ਦੇ ਹੱਥ ਵਿੱਚ ਹੱਥ। ਛੱਡ ਕਮੀਨੀ, ਇਹ ਬੱਚਾ ਮੇਰਾ ਏ, ਭੋਲੀ ਤੜਪ ਉੱਠੀ। ਬੱਚਾ ਮੇਰਾ ਏ ਬਾਂਝ ਔਰਤ, ਦੇਖਦੀ ਹਾਂ ਤੂੰ ਕਿਸੇ ਕਿਵੇਂ ਇਸ ਨੂੰ ਲੈ ਜਾਂਦੀ ਹਾਂ। ਦੋਨੋਂ ਹੀ ਬੱਚੇ ਨੂੰ ਆਪਣੀ ਆਪਣੀ ਵੱਲ ਖਿੱਚਣ ਲੱਗੀਆਂ। ਇਸੇ ਤਰ੍ਹਾਂ ਖਿੱਚੇ ਜਾਣ ਨਾਲ ਬੱਚਾ ਜ਼ੋਰ-ਜ਼ੋਰ ਦੀ ਰੋਣ ਲੱਗਾ। ਦੇਖਦੇ ਹੀ ਦੇਖਦੇ ਦਰਦ ਦੇ ਕਾਰਨ ਉਸ ਦਾ ਰੋਣਾ ਉੱਚੀ-ਉੱਚੀ ਹੁੰਦਾ ਚਲਾ ਗਿਆ। ਉੱਚੀ-ਉੱਚੀ ਚੀਕਾਂ ਮਾਰ ਕੇ ਉਹ ਰੋਈ ਜਾ ਰਿਹਾ ਸੀ। ਦੋਨੋਂ ਔਰਤਾਂ ਉਸ ਨੂੰ ਆਪਣੇ ਵੱਲ ਖਿੱਚ ਕੇ ਆਪਣੇ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੀਆਂ ਸਨ ਤੇ ਬੱਚਾ ਉੱਚੀ-ਉੱਚੀ ਰੋਂਦਾ ਜਾ ਰਿਹਾ ਸੀ। ਦੇਖਣ ਵਾਲਿਆਂ ਨੂੰ ਵੀ ਬੱਚੇ ਦੀ ਤਰਸਯੋਗ ਸਥਿਤੀ ਤੇ ਤਰਸ ਆ ਰਿਹਾ ਸੀ ਅਤੇ ਮਨ ਹੀ ਮਨ ਵਿੱਚ ਸੋਚ ਰਹੇ ਸਨ ਕਿ ਕਿਹੋ ਜਿਹੀਆਂ ਸਖਤ ਔਰਤਾਂ ਨੇ ਜਿਨ੍ਹਾਂ ਨੂੰ ਬੱਚੇ ਤੇ ਜ਼ਰਾ ਵੀ ਦਇਆ ਨਹੀਂ ਆ ਰਹੀ। ਨਹੀਂ, ਇੱਕਦਮ ਭੋਲੀ ਤੜਫ ਉੱਠੀ। ਉਸ ਤੋਂ ਬੱਚੇ ਦਾ ਇਸ ਤਰ੍ਹਾਂ ਜ਼ੋਰ ਦੀ ਰੋਣਾ ਦੇਖਿਆ ਨਾ ਗਿਆ ਅਤੇ ਬੱਚੇ ਨੂੰ ਛੱਡ ਕੇ ਉਹ ਧਰਤੀ ਤੇ ਬੈਠ ਕੇ ਰੋਣ ਲੱਗੀ ਅਤੇ ਰੋਂਦੀ ਹੋਈ ਬੋਲੀ, ਮਹਾਰਾਜ, ਮੈਂ ਬੱਚੇ ਦੀ ਅਜਿਹੀ ਹਾਲਤ ਹੁੰਦੇ ਨਹੀਂ ਦੇਖ ਸਕਦੀ। ਇਹ ਕਾਲੇ ਮੂੰਹ ਵਾਲੀ ਕਹਿੰਦੀ ਹੈ ਕਿ ਬੱਚਾ ਇਸ ਦਾ ਹੈ ਤਾਂ ਇਸ ਨੂੰ ਦੇ ਦਿਓ, ਪਰ ਮੇਰੇ ਲਾਲ ਦੀ ਇਹੋ ਜਿਹੀ ਬੁਰੀ ਹਾਲਤ ਨਾ ਕਰਵਾਓ। ਚੰਚਲਾ ਨੇ ਝੱਟ ਝਪਟ ਕੇ ਬੱਚੇ ਨੂੰ ਸੀਨੇ ਨਾਲ ਲਗਾ ਲਿਆ। ਕਹਿੰਦੀ ਕੀ ਐ ਕੁਲਟਾ, ਇਹ ਬੱਚਾ ਤਾਂ ਮੇਰਾ ਏ। ਹੁਣ ਤੁਸੀਂ ਦੇਖ ਲਿਆ ਨਾ ਸਵਾਮੀ ਕਿ ਇਹ ਬੱਚਾ ਕਿਸ ਦਾ ਏ। ਇਸ ਕਾਲੇ ਮੂੰਹ ਵਾਲੀ ਦਾ ਵੀ ਹੁੰਦਾ ਤਾਂ ਵੀ ਇਹ ਆਸਾਨੀ ਨਾਲ ਬੱਚੇ ਨੂੰ ਛੱਡ ਦਿੰਦੀ? ਜਿੱਤ ਤਾਂ ਹਮੇਸ਼ਾ ਸੱਚ ਦੀ ਹੁੰਦੀ ਹੈ। ਸਵਾਮੀ ਔਸਦਾਨੰਦ ਜੀ ਗੰਭੀਰ ਸਥਿਤੀ ਵਿੱਚ ਬੈਠੇ ਕਿਸੇ ਵਿਚਾਰ ਵਿੱਚ ਗੁਆਚੇ ਹੋਏ ਸਨ। ਸਾਰਿਆਂ ਦੀ ਨਜ਼ਰਾਂ ਉਹਨਾਂ ਦੇ ਚਿਹਰੇ ਤੇ ਲੱਗੀਆਂ ਹੋਈਆਂ ਸਨ।
ਸਾਰੇ ਜਾਣਨਾ ਚਾਹੁੰਦੇ ਸੀ ਕਿ ਸਵਾਮੀ ਜੀ ਦਾ ਫੈਸਲਾ ਕੀ ਹੋਵੇਗਾ ਤੇ ਕੌਣ ਬੱਚੇ ਦੀ ਅਸਲੀ ਮਾਂ ਹੈ। ਚੰਚਲਾ ਬੱਚੇ ਨੂੰ ਗੋਦ ਵਿੱਚ ਲੈ ਕੇ ਪਾਗਲਾਂ ਦੀ ਤਰ੍ਹਾਂ ਚੁੰਮ ਰਹੀ ਸੀ ਅਤੇ ਬੱਚਾ ਅਜੇ ਵੀ ਰੋਈ ਜਾ ਰਿਹਾ ਸੀ। ਚੰਚਲਾ ਇੱਕਦਮ ਸਵਾਮੀ ਜੀ ਦੀ ਗੰਭੀਰ ਆਵਾਜ਼ ਗੂੰਜੀ, ਬੱਚੇ ਨੂੰ ਭੋਲੀ ਦੀ ਗੋਦ ਵਿੱਚ ਪਾ ਦਿਓ, ਤੂੰ ਇਸ ਬੱਚੇ ਦੀ ਅਸਲੀ ਮਾਂ ਨਹੀਂ ਹੈ। ਚੰਚਲਾ ਚੀਕ ਕੇ ਬੋਲੀ, ਇਹ ਤੁਸੀਂ ਕੀ ਕਹਿ ਰਹੇ ਹੋ ਸਵਾਮੀ ਜੀ? ਤੁਸੀਂ ਤਾਂ ਹੀ ਕਿਹਾ ਸੀ ਕਿ ਜਿਹੜੀ ਵੀ ਬੱਚੇ ਨੂੰ ਚੁੱਕ ਲਵੇਗੀ ਉਸ ਦੀ ਮਾਂ ਹੋਵੇਗੀ। ਹਾਂ, ਕਿਹਾ ਸੀ। ਤਾਂ ਫਿਰ ਤੁਸੀਂ ਆਪਣੇ ਬਚਨ ਤੋਂ ਕਿਉਂ ਮੁੱਕਰ ਰਹੇ ਹੋ? ਅਸੀਂ ਨਿਆਂ ਕਰ ਰਹੇ ਹਾਂ ਚੰਚਲਾ, ਸੱਚ ਦਾ ਨਿਆਂ, ਅਤੇ ਸੱਚ ਇਹੀ ਹੈ ਕਿ ਬੱਚਾ ਤੇਰਾ ਨਹੀਂ, ਭੋਲੀ ਦਾ ਹੈ। ਨਹੀਂ ਨਹੀਂ ਸਵਾਮੀ ਜੀ, ਇਹ ਅਨਿਆਏ ਹੈ। ਚੁੱਪ ਹੋ ਜਾ ਦੁਸ਼ਟ ਔਰਤ। ਜਿਸ ਔਰਤ ਦੇ ਦਿਲ ਵਿੱਚ ਮਮਤਾ ਨਹੀਂ, ਉਹ ਭਲਾ ਮਾਂ ਕਿਵੇਂ ਹੋ ਸਕਦੀ ਹੈ? ਜੇਕਰ ਬੱਚੇ ਦੀ ਅਸਲੀ ਮਾਂ ਤੂੰ ਹੁੰਦੀ ਤਾਂ ਇਸ ਬੱਚੇ ਦੀ ਇਸ ਤਰ੍ਹਾਂ ਬੁਰੀ ਹਾਲਤ ਨਾ ਹੋਣ ਦਿੰਦੀ, ਪਰ ਕਿਉਂਕਿ ਇਹ ਬੱਚਾ ਤੇਰਾ ਨਹੀਂ ਹੈ, ਇਸੇ ਤਰ੍ਹਾਂ ਤੂੰ ਇਸ ਨੂੰ ਕੀਮਤ ਤੇ ਹਾਸਲ ਹੀ ਕਰਨਾ ਚਾਹੁੰਦੀ ਸੀ। ਤੈਨੂੰ ਇਸ ਬੱਚੇ ਦੇ ਰੋਣ ਦਾ ਕੋਈ ਤੈਨੂੰ ਇਸ ਬੱਚੇ ਦੇ ਰੋਣ ਦੀ ਕੋਈ ਪਰਵਾਹ ਨਹੀਂ ਸੀ, ਇਸ ਲਈ ਤੈਨੂੰ ਬੱਚੇ ਦੇ ਫਾਇਦੇ ਜਾਂ ਨੁਕਸਾਨ ਦੀ ਕੋਈ ਗੱਲ ਕਿਵੇਂ ਸੁੱਝ ਸਕਦੀ ਸੀ? ਤੇਰੇ ਮਨ ਵਿੱਚ ਤਾਂ ਸਵਾਰਥ ਭਰਿਆ ਸੀ ਤੇ ਸਵਾਰਥੀ ਜੀਵ ਕਿਸੇ ਦੇ ਭਲੇ ਬੁਰੇ ਦੀ ਗੱਲ ਨਹੀਂ ਸੋਚ ਸਕਦੇ। ਇਸ ਬੱਚੇ ਦੀ ਅਸਲੀ ਮਾਂ ਭੋਲੀ ਹੈ, ਜਿਸ ਤੋਂ ਨਾ ਬੱਚੇ ਦਾ ਰੋਣਾ ਦੇਖਿਆ ਗਿਆ ਅਤੇ ਨਾ ਹੀ ਬੱਚੇ ਦੀ ਅਜਿਹੀ ਹਾਲਤ ਹੁੰਦੀ ਦੇਖ ਸਕੀ। ਇਸ ਲਈ ਬੱਚੇ ਨੂੰ ਭਲੇ ਦੇਖਦੇ ਹੋਏ ਉਹ ਆਪਣਾ ਦਾਅਵਾ ਵਾਪਸ ਲੈ ਲਿਆ। ਕਹਿ ਕੇ ਸਵਾਮੀ ਜੀ ਨੇ ਮਹਾਰਾਜ ਨਾਲ ਗੱਲ ਕਰਦੇ ਹੋਏ ਬੋਲੇ, ਅਸੀਂ ਆਪਣਾ ਫੈਸਲਾ ਦੇ ਚੁੱਕੇ ਹਾਂ ਰਾਜਨ, ਅੱਗੇ ਜੋ ਤੁਸੀਂ ਕਰਨਾ ਹੈ ਕਰੋ। ਤੁਹਾਡਾ ਫੈਸਲਾ ਹੀ ਆਖਰੀ ਫੈਸਲਾ ਹੈ ਮਹਾਰਾਜ। ਮਹਾਮੰਤਰੀ ਜੀ, ਮਹਾਰਾਜ ਜੀ, ਸਾਡਾ ਹੁਕਮ ਹੈ ਕਿ ਇਸ ਦੁਸ਼ਟ ਔਰਤ ਤੇ ਬੱਚੇ ਨੂੰ ਲੈ ਕੇ ਭੋਲੀ ਨੂੰ ਸੌਂਪ ਦਿੱਤਾ ਜਾਵੇ। ਅਮਾਨਤ ਵਿੱਚ ਖਿਆਨਤ ਤੇ ਗਰਮ ਕਰਨ ਦੇ ਜੁਰਮ ਵਿੱਚ ਇਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਵੇ। ਨਹੀਂ ਨਹੀਂ ਮਹਾਰਾਜ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦੇ ਦੇਖ ਭੋਲੀ ਨੇ ਅੱਗੇ ਵੱਧ ਕੇ ਬੱਚੇ ਨੂੰ ਚੰਚਲਾ ਤੋਂ ਲਿਆ ਅਤੇ ਬੋਲੀ, ਇਹ ਮੇਰੀ ਸਹੇਲੀ ਹੈ, ਇਸ ਨੂੰ ਅਜਿਹੀ ਸਜ਼ਾ ਨਾ ਦਿੱਤੀ ਜਾਵੇ। ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਕਿਸੇ ਸਵਾਰਥ ਦੇ ਕਾਰਨ ਇਸ ਨੇ ਅਜਿਹਾ ਜ਼ਰੂਰ ਕੀਤਾ ਹੈ, ਪਰ ਇਹ ਦਿਲ ਦੀ ਬੁਰੀ ਨਹੀਂ ਹੈ। ਦੇਖਿਆ ਤੂੰ ਪਾਪੀ ਔਰਤ, ਕਿੰਨਾ ਵਿਸ਼ਾਲ ਹੈ ਭੋਲੀ ਦਾ ਦਿਲ। ਜਿਸ ਦੇ ਨਾਲ ਤੂੰ ਧੋਖਾ ਕੀਤਾ, ਉਸੇ ਨੇ ਤੇਰੀ ਖਮਾਂਦਨ ਦੀ ਮੰਗ ਰਹੀ ਹੈ। ਮੈਨੂੰ ਮਾਫ਼ ਕਰ ਦਿਓ ਮਹਾਰਾਜ, ਵੈਦ ਜੀ ਨੇ ਮੈਨੂੰ ਦੱਸਿਆ ਸੀ ਕਿ ਮੈਂ ਕਦੀ ਮਾਂ ਨਹੀਂ ਬਣ ਸਕਦੀ, ਇਹੀ ਜਾਣ ਕੇ ਮੇਰੇ ਮਨ ਵਿੱਚ ਪਾਪ ਆ ਗਿਆ। ਕਹਿ ਕੇ ਚੰਚਲਾ ਫੁੱਟ-ਫੁੱਟ ਕੇ ਰੋਣ ਲੱਗੀ। ਭੋਲੀ ਨਿਸ਼ਕਪਟ ਅਤੇ ਨਿਸ਼ਪਾਪ ਹੈ, ਇਸ ਲਈ ਇਸ ਦੇ ਕਹਿਣ ਤੇ ਅਸੀਂ ਤੈਨੂੰ ਖਿਮਾ ਕਰਦੇ ਹਾਂ, ਪਰ ਯਾਦ ਰੱਖੀਂ, ਭਵਿੱਖ ਵਿੱਚ ਕਦੀ ਕਿਸੇ ਦੇ ਨਾਲ ਧੋਖਾ ਕਰਨ ਦੀ ਜੁਰਤ ਨਾ ਕਰੀਂ, ਨਹੀਂ ਤਾਂ ਤੈਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਭੋਲੀ ਭੈਣ। ਚੰਚਲਾ ਭੋਲੀ ਦੇ ਕਦਮਾਂ ਵਿੱਚ ਡਿੱਗ ਪਈ ਅਤੇ ਫੁੱਟ-ਫੁੱਟ ਕੇ ਰੋਣ ਲੱਗੀ। ਮੈਨੂੰ ਮਾਫ਼ ਕਰ ਦੇ ਭੈਣ, ਮੈਂ ਤੇਰਾ ਦਿਲ ਦੁਖਾਇਆ। ਦਿਲ ਛੋਟਾ ਨਾ ਕਰ ਭੈਣ ਚੰਚਲਾ, ਜੋ ਕੁਝ ਵੀ ਹੋਇਆ ਉਸ ਨੂੰ ਭੁੱਲ ਜਾ। ਸਵੇਰ ਦਾ ਭੁੱਲਿਆ ਜੇਕਰ ਸ਼ਾਮ ਨੂੰ ਘਰ ਵਾਪਸ ਆ ਜਾਵੇ ਤਾਂ ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਤੇਰੀਆਂ ਅੱਖਾਂ 'ਚੋਂ ਵਗਣ ਵਾਲੇ ਪਸ਼ਚਾਤਾਪ ਦੇ ਹੰਝੂ ਤੈਨੂੰ ਪਾਕ ਕਰ ਦਿੱਤਾ ਏ। ਲੈ ਸੰਭਾਲ ਇਸ ਬੱਚੇ ਨੂੰ, ਇਸ ਦਾ ਅੱਜ ਵੀ ਤੇਰਾ ਉਨਾ ਹੀ ਹੱਕ ਹੈ ਜਿੰਨਾ ਪਹਿਲੇ ਸੀ। ਮੈਂ ਭਰੀ ਸਭਾ ਵਿੱਚ ਐਲਾਨ ਕਰਦੀ ਹਾਂ ਕਿ ਮੈਂ ਇਸ ਜਨਮ ਦੀ ਮਾਂ ਹਾਂ ਤੇ ਤੂੰ ਇਸ ਦੀ ਕਰਮ ਦੀ ਮਾਂ ਏ। ਅੱਜ ਤੋਂ ਇਸ ਦਾ ਲਾਲਨ ਪਾਲਣ ਤੂੰ ਹੀ ਕਰੇਂਗੀ। ਮੈਂ ਤਾਂ ਇਸ ਨੂੰ ਹੱਸਦਾ ਖੇਡਦਾ ਦੇਖ ਕੇ ਹੀ ਖੁਸ਼ ਰਹਾਂਗੀ। ਭੋਲੀ ਭੈਣ ਭੋਲੀ ਦੀ ਮਹਾਨਤਾ ਦੇਖ ਕੇ ਉੱਥੇ ਹਾਜ਼ਰ ਜਨ ਸਮੂਹ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਭਰ ਆਏ। ਮਹਾਰਾਜ ਤੇ ਸਵਾਮੀ ਸਮੇਤ ਸਾਰੇ ਧੰਨ ਧੰਨ ਕਹਿਣ ਲੱਗੇ। ਇਸ ਤਰ੍ਹਾਂ ਉਸ ਬੱਚੇ ਦੀ ਅਸਲੀ ਮਾਂ ਦਾ ਪਤਾ ਲੱਗਾ। ਇਸ ਤਰ੍ਹਾਂ ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ। ਵੀਡੀਓ ਵੀਡੀਓ ਨੂੰ ਪੂਰੀ ਸੁਣਿਆ ਕਰੋ ਤਾਂ ਜੋ ਤੁਹਾਨੂੰ ਸਾਰੀਆਂ ਕਹਾਣੀਆਂ ਦੀ ਸਮਝ ਆ ਸਕੇ ਤੇ ਤੁਹਾਨੂੰ ਉਸ ਵਿੱਚੋਂ ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਇਸ ਲਈ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਧੰਨਵਾਦ।